ਅਮਰਸਰ ਠਣੋ ਸ਼ਿਵ ਲੈਂਦੀ ਪੁਲਿਸ ਨੂੰ ਉਸੇ ਲੋ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਪਿਸਟਲ ਦੀ ਨੋਕ ਤੇ ਪੈਸਿਆਂ ਵਾਲਾ ਬੈਗ ਖੋਣ ਵਾਲੇ ਦੋ ਨੌਜਵਾਨਾਂ ਨੂੰ ਕੀਤਾ ਕਾਬੂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਦੋਵਾਂ ਦੇ ਕੋਲੋਂ 63000 ਰੁਪਏ ਵੀ ਕਿਤੇ ਹਨ ਬਰਾਮਦ ਪੁਲਿਸ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਰਾਹੁਲ ਬੱਲੋ ਆਪਣੇ ਬੰਦਿਆਂ ਦੀ ਟਰੈਕਿੰਗ ਕਰਵਾਉਣੀ ਸ਼ੁਰੂ ਕੀਤੀ ਗਈ ਸੀ ਅਧਿਕਾਰੀਆਂ ਨੇ ਦੱਸਿਆ ਕਿ ਦੋ ਦੋਸ਼ੀ ਕਾਬੂ ਕਰਨ ਵਾਲੇ ਬਾਕੀ ਹਨ ਜਿਨ੍ਹਾਂ ਕੋਲੋਂ ਲੁੱਟੀ ਦੀ ਬਾਕੀ ਰਕਮ ਵੀ ਬਰਾਮਦ ਕਰਨ ਵਾਲੀ ਹੈ ਪੁਲਿਸ ਅਧਿਕਾਰੀ ਨੇ ਵੀ ਦੱਸਿਆ ਕਿ ਕੁੱਲ ਸਾਢੇ 4 ਲੱਖ ਰੁਪਏ ਦੇ ਕਰੀਬ ਲੁੱਟ ਹੋਈ ਸੀ ਜਿਹੜੀ ਹੁਣ ਇਹ ਪ੍ਰੈਸਰ ਹੰਸ ਕਰ ਰਹੇ ਆ ਸਿਵਲ ਲਾਈਨ ਦਾ ਮਾਮਲਾ ਹੈਗਾ ਐਫ ਆਈ ਆਰ ਨੰਬਰ 19 ਹੈਗਾ 379 ਬੀ ਦੇ ਵਿੱਚ 34 ਆਈ ਪੀ ਸੀ ਤੇ ਆਮ ਦਚਤੇ ਵਿੱਚ ਜਿਹੜੀ ਹੈਗੀ ਹੈ ਇਹ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਸੀਗੀ ਇਹ ਘਟਨਾ ਜਿਹੜੀ ਹੈਗੀ ਹੈ 13 2 ਤਰੀਕ ਦੀ ਹੈਗੀ ਹੈ ਇਹਦੇ ਵਿੱਚ ਸੁਰਿੰਦਰ ਕੁਮਾਰ ਬੱਬਲੂ ਨਾਮ ਦਾ ਇੱਕ ਮੁੰਡਾ ਸੀਗਾ ਜਿਹੜਾ ਆਪਣੇ ਨਰੇਜ ਸ਼ੋਪਿੰਗ ਕੰਪਲੈਕਸ ਐ ਇਲੈਕਟ੍ਰੋਨਿਕਸ ਦਾ ਸਾਮਾਨ ਜਿਹੜਾ ਸੀਗਾ ਉਹ ਲੈ ਕੇ ਬਟਾਲੇ ਜਾਂਦਾ ਸੀਗਾ ਤੇ ਬਟਾਲਾ ਗੁਰਦਾਸਪੁਰ ਪਠਾਨਕੋਟ ਤੇ ਵਾਪਸੀ ਤੇ ਉੱਥੇ ਕਲੈਕਸ਼ਨ ਕਰਕੇ ਆਉਂਦਾ ਸੀਗਾ ਇਹਦੇ ਵਿੱਚ ਬੜੀ ਇੰਟਰਸਟਿੰਗ ਗੱਲ ਹੈ ਕਿ ਇਹਦੇ ਵਿੱਚ ਜਿਹੜਾ ਅਸੀਂ ਮੇਨ ਜਿਹਦੇ ਵਿੱਚ ਰਾਹੁਲ ਮੁੰਡਾ ਫੜਿਆ ਹੈਗਾ ਤੇ ਉਸੇ ਹੀ ਦੁਕਾਨ ਤੇ ਕੰਮ ਕਰਦਾ ਸੀਗਾ ਉਹ ਦੀ ਜਗ੍ਹਾ ਕੰਮ ਕਰਦਾ ਸੀਗਾ ਤੇ ਉਹਨੂੰ ਇਹ ਸਾਰਾ ਭੇਜ ਸੀਗਾ ਇਹ ਬੰਦਾ ਜਾਂਦਾ ਏਨੇ ਵਜੇ ਜਿਹੜਾ ਹੈਗਾ ਇਹ ਪੈਸੇ ਲੈ ਕੇ ਵਾਪਸ ਆਉਂਦਾ ਸੋ ਇਹਨੇ 10-15 ਦਿਨ ਤੋਂ ਇਹਨਾਂ ਦੀ ਰੈਕੀ ਕਰਵਾਣੀ ਸ਼ੁਰੂ ਕਰਤੀ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ ਉਹਨਾਂ ਨੇ ਰੈਕੀ ਕੀਤੀ ਕਿ ਇਹ ਇਹਦੀ ਇੱਕ ਪਾਰਟਿਕੂਲਰ ਬਾਤ ਸੀਗੀ ਇਸ ਵਾਸਤੇ ਸ਼ਾਮ ਨੂੰ ਕਲੈਕਸ਼ਨ ਕਰਕੇ ਡੇਲੀ ਆਂਦਾ ਸੀਗਾ ਔਰ ਇਹਨੂੰ ਇਹ ਵੀ ਚੀਜ਼ ਦਾ ਪਤਾ ਸੀਗਾ ਕਿ ਸ਼ਨੀ ਐਤਵਾਰ ਨੂੰ ਜਿਹੜਾ ਹੈਗਾ ਇਹ ਨਹੀਂ ਜ਼ਿਆਦਾ ਇਸ ਕਰਕੇ ਮੰਡੇ ਨੂੰ ਇਹਨਾਂ ਦੀ ਇਹਦੇ ਕੋਲ ਕਲੈਕਸ਼ਨ ਜਿਹੜੀ ਹੈ ਜ਼ਿਆਦਾ ਹੁੰਦੀ ਹੈ ਸੋ ਮੰਡੇ ਨੂੰ ਹੀ ਇਹਨਾਂ ਨੇ ਟਾਰਗੇਟ ਕੀਤਾ ਉਹਨੂੰ ਜਦੋਂ ਆ ਰਿਹਾ ਸੀਗਾ ਤਾਂ ਇਹਨਾਂ ਦਾ ਬੈਕ ਹੋ ਕੇ ਜਿਹੜੇ ਹੈਗੇ ਤਿੰਨ ਜਣੇ ਜਿਹੜੇ ਸੀਗੇ ਮੋਟਰਸਾਈਕਲ ਤੇ ਲੈ ਕੇ ਭੱਜ ਗਏ ਸੀ ਜਿਨ੍ਹਾਂ ਵਿੱਚੋਂ ਅਸੀਂ ਦੋ ਬੰਦੇ ਜਿਹੜੇ ਹੈਗੇ ਨੇ ਇੱਕ ਸੰਨੀ ਜਿਹੜਾ ਹੈਗਾ ਮਹਿਰਾ ਜਿਹੜਾ ਤੇ ਦੂਸਰਾ ਜਿਹੜਾ ਹੈਗਾ ਆਪਣਾ ਰਾਹੁਲ ਜਿਹੜਾ ਹੈਗਾ ਇਹ ਦੋਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਔਰ ਇਹਨਾਂ ਦੇ ਕੋਲੋਂ ਜਿਹੜੀ ਹੈਗੀ ਹੈ ਬਰਾਮਦ ਅਸੀਂ 1.28 ਲੱਖ ਰੁਪਿਆ ਔਰ 1.35 ਲੱਖ ਰੁਪਿਆ ਜਿਹੜਾ ਹੈਗਾ ਰਿਕਵਰੀ ਕਰ ਲਿਆ ਟੋਟਲ ਲੁਕ ਕਿੰਨੇ ਦੀ ਹੋਈ ਸੀ ਟੋਟਲ ਲੁਕ ਜਿਹੜੀ ਲੁੱਟ ਜਿਹੜੀ ਸੀਗੀ ਨਾ ਕੋ 4 ਲੱਖ 4.5 ਲੱਖ ਰੁਪਏ ਦੀ ਲਿਖਾਈ ਸੀ ਬਾਕੀ ਇੱਕ ਦੋ ਦੋਸ਼ੀ ਇਹਨਾਂ ਕੋ ਫੜਨ ਆਲੇ ਆ ਬਾਕੀ ਦੀ ਰਕਮ ਜਿਹੜੀ ਆ ਉਹਨਾਂ ਕੋਲ ਜਿਹੜੀ ਵੰਡ ਦੀ ਰਕਮ ਇਹਨਾਂ ਦੇ ਹਿੱਸੇ ਆਈ ਸੀਗੀ ਉਹ ਇਹਨਾਂ ਕੇ ਰਿਕਵਰ ਤੇ ਬੰਦੇ ਇਹਦੇ ਛੇਨੇ ਬੰਦੇ ਸ਼ਾਮਿਲ ਇਹਦੇ ਵਿੱਚ ਟੋਟਲ ਜਿਹੜੇ ਹੈਗੇ ਆ 4 ਬੰਦੇ ਹੋਰ ਸ਼ਾਮਿਲ ਹੈਗੇ ਨੇ ਦੋ ਉਹਨਾਂ ਦੇ ਰਿਲੇਟਿਵ ਹੀ ਹੈਗੇ ਨੇ ਜਿਹੜੇ ਉੱਥੇ ਬੈਠ ਰਿਲੇਟਿਵ ਹੀ ਹੈਗੇ ਨੇ ਔਰ ਉਹਨਾਂ ਨੂੰ ਜਿਹੜਾ ਪਤਾ ਸੀਗਾ ਕਿ ਇਹ ਕਹਾਣੀ ਇਦਾਂ ਹੈਗੀ ਆ ਤੋ ਉਹਨਾਂ ਨੇ ਵੀ ਜਿਹੜੇ ਇਹਨਾਂ ਦੇ ਵਿੱਚੋਂ ਜਿਹੜਾ ਮਾਸਟਰਮਾਈਂਡ ਸੀ ਇਹਦਾ ਉਹ ਉਹ ਰਾਹੁਲ ਨਾ ਸਾਜ਼ਿਸ਼ ਕਰਤਾ ਮਾਸਟਰਮਾਈਂਡ ਜਿਹੜਾ ਮੇਨ ਰਾਹੁਲ ਉਹ ਫੜਿਆ ਸੀ ਉਸੇ ਨੌਕਰੀ ਕਰਦਾ ਸੀ ਉਸੇ ਦੁਕਾਨ ਉਸੇ ਦੁਕਾਨ ਤੇ ਪਹਿਲਾਂ ਨੌਕਰੀ ਕਰਦਾ ਹੋਇਆ ਹੁਣ ਹੁਣ ਫਿਰ ਉਸੇ ਨੇ ਸਾਜ਼ਿਸ਼ ਕਰਾਇਆ ਕਿ ਉਹਨੂੰ ਪਤਾ ਸੀਗਾ ਕਿ 8:00 ਵਜੇ ਇਹ ਸਮਾਨ ਲੈ ਕੇ ਜਾਂਦੇ 8:00 ਵਜੇ ਲੈ ਕੇ ਜਾਂਦੇ ਫਿਰ 10 ਦਿਨ ਪਹਿਲਾਂ ਉਹਨੇ ਜਿਹੜੀ ਸੀਗੀ ਇਹ ਸਾਜ਼ਿਸ਼ ਰਚੀ ਸਾਰੀ ਤੇ ਫਿਰ ਉਹਨਾਂ ਨੂੰ ਇੱਕ ਦਿਨ ਇਹਨਾਂ ਨੇ ਚੌਥੀ ਛੱਡੀ ਸੀ ਹਾਂ ਜੌਬ ਛੱਡੀ ਸੀ ਉਸ ਤੋਂ ਪਹਿ ਉਹ ਉਹਨੇ ਚਾਈ ਵੀ ਜਿਹਾ ਢਾਕੇ ਥੋੜੇ ਚਿਰ ਪਹਿਲਾਂ ਹੀ ਛੱਡੀ ਐ ਸਰ ਕਾਰਨ ਕੀ ਸਮਝਦੇ ਹੋ ਕਿ ਅੰਦਰ ਜਿਹੜਾ ਨਾ ਚੋਰੀ ਕਿਉਂ ਹੋ ਗਈ ਉਹ ਨਾਲ ਕੀਤਾ ਦੇਖੋ ਕਾਰਨ ਇਹਨਾਂ ਜੋ ਇਹੀ ਲੱਗ ਰਿਹਾ ਹੈਗਾ ਕਿ ਇਹਨਾਂ ਨੂੰ ਪੈਸੇ ਦੀ ਲੋੜ ਸੀਗੀ ਤੇ ਉਹਦੇ ਕਰਕੇ ਜਿਹੜੀ ਇਹਨਾਂ ਦੀ ਸਾਜ਼ਿਸ਼ ਰਚੀ ਪਈ ਉਹਨਾਂ ਕੋ ਪੈਸਾ ਜਿਹੜਾ ਹੈਗਾ ਕਲੈਕਸ਼ਨ ਕਰਕੇ ਆਂਦੇ ਨੇ ਤੇ ਕਾਫੀ ਹੈ ਸੀਗਾ ਦਾ ਤੇ ਇਸ ਕਰ ਕੀ ਲੱਗਦਾ ਸਰ ਕਾਫੀ ਗ੍ਰੇ ਇੰਟਰਨਲ ਨੌਜਵਾਨ ਉਹਦੇ ਵਾਸਤੇ ਜਾ ਆਪਣੀ ਜਿਹੜੀ ਜ਼ੂਰਤਮੰਦ ਚੀਜ਼ਾਂ ਦੇ ਲੈਣ ਵਾਸਤੇ ਦੇਖੋ ਇਹਦਾ ਕੋਈ ਤੱਤ ਪਾਲ ਆ ਰਿਹਾ ਦੇਖੋ ਹਮੇਸ਼ਾ ਹੀ ਜਦੋਂ ਦੀ ਸ੍ਰਿਸ਼ਟੀ ਬਣੀ ਹੈ ਇਨਸਾਨ ਦੀ ਪ੍ਰਕਿਰਤੀ ਹੈਗੀ ਹੈ ਕਿ ਜਿਹੜੇ ਚੀਜ਼ ਉਹਨੂੰ ਸੌਖੀ ਲੱਗਦੀ ਹੈ ਉਹਨੂੰ ਕਰਦਾ ਹੈ ਸੋ ਸਾਰਿਆਂ ਹੀ ਇੱਕ ਹਰ ਚੀਜ਼ ਈਜ਼ੀ ਮਨੀ ਹਰ ਬੰਦਾ ਈਜ਼ੀ ਮਨੀ ਚਾਹੁੰਦਾ ਹੈ ਕੰਮ ਕਰਨਾ ਨਹੀਂ ਜਿਹੜਾ ਵੀ ਉਹਨੂੰ ਸੌਖਾ ਲੱਗਦਾ ਹੈ ਫਿਰ ਉਹ ਉਸ ਤੰਦੇ ਨੂੰ ਅਪਣਾ ਲੈਂਦਾ ਸੋ ਕ੍ਰਾਈਮ ਦੇ ਵਿੱਚ ਜਿਹੜਾ ਹੈਗਾ ਕਈ ਵਾਰੀ ਜਿਹੜੇ ਹੈਗੇ ਆ ਇਹ ਕ੍ਰਿਮੀਨਲ ਜਿਹੜੇ ਹੈਗੇ ਆ ਪੈਸੇ ਦੀ ਅਲੋਰਮੈਂਟ ਦੇ ਕਰਕੇ ਜਿਹੜੇ ਕ੍ਰਾਈਮ ਕਰਦੇ ਨੇ ਇਹ ਇਨਜ਼ਾਮ ਜਿਹੜਾ ਇਹਨਾਂ ਦਾ ਮਾੜਾ ਇਹਨਾਂ ਦੀ ਏਜ 20 ਤੋਂ 22 ਸਾਲ ਦੀ ਹੈਗੀ 22 ਆਪਣਾ ਪਹਿਲਾ ਕੋਈ ਪਰਚਾ ਆ ਗਿਆ ਰਾਹੁਲ ਜਿਹੜਾ ਨਾਮ ਬੰਦਾ ਪਰਚਾ ਜਿਹੜਾ ਇਹ ਰਾਹੁਲ ਦੇ ਉੱਤੇ ਪਹਿਲਾਂ ਦੋ ਪਰਚੇ ਮੁਕਦਮੇ ਦਰਜ ਹੈਗੇ ਨੇ ਇੱਕ ਸਿਵਲ ਆਈ ਦੇ ਵਿੱਚ ਹੀ 379 ਬੀ ਦਾ ਦਰਜ ਆ ਗਿਆ ਔਰ ਇੱਕ ਬੀ ਡਿਵੀਜ਼ਨ ਦੇ ਵਿੱਚ ਐਂਡੀਪੀਸੀ ਐਕਟ ਦਾ ਪਰਚਾ ਨਸ਼ੇ ਦੇ ਤਰ ਅਭਿਧੀ ਦੇ ਨਸ਼ੇ ਦਾ ਵੀ ਆਦੀ ਸੀ ਪਰ ਇਹ ਫੈਮਿਲੀ ਮਨ ਪੋਤਾ ਹੁੰਦੇ ਬਾਪੂ ਉਹਨੇ ਇਹਨੂੰ ਜੋਬ ਤੇ ਰੱਖਿਆ ਤੇ ਉਸ ਤੋਂ ਬਾਅਦ ਇਹਨੇ ਕੰਮ ਕੀਤਾ ਚਲੋ ਨੇ ਜਿਹੜੀ ਦੁਕਾਨ ਤੇ ਕੰਮ ਕਰਦਾ ਸੀ ਉੱਥੋਂ ਉਹਨਾਂ ਨੇ ਕਰਤਾ ਸੀਗਾ ਪਰ ਇਹਨੂੰ ਪਹਿਤ ਪਤਾ ਸੀ ਕਿਉਂਕਿ ਇਹ ਉਹ ਜਿਹੜਾ ਮਦਈ ਸੀਗਾ ਉਹਦੇ ਹੀ ਜਗ੍ਹਾ ਤੇ ਇਹੀ ਜਾਂਦਾ ਹੁੰਦਾ ਸੀਗਾ ਪਹਿਲਾਂ ਸੋ ਇਹਨੂੰ ਪਤਾ ਸੀਗਾ ਕਿ ਇਹ ਦੁਕਾਨ ਕਲੈਕਸ਼ਨ ਕਰਕੇ 8 ਵਜੇ ਵਾਪਸ ਆਉਣਾ ਹੈ ਤੇ ਦਾ ਹ ਦੁਕਾਨ ਦਾ ਇੱਕ ਸਿਸਟਮ ਹੁੰਦਾ ਉਹਦੇ ਸਿਸਟਮ ਦੇ ਇਹਨੂੰ ਪਤਾ ਸੀਗਾ ਕਿ 8 ਵਜੇ ਇਹਨਾਂ ਨੇ ਕਲੈਕਸ਼ਨ ਕਰਨ ਜਾਣਾ ਹੈ 8 ਵਜੇ ਕਲੈਕਸ਼ਨ ਕਰਕੇ ਵਾਪਸ ਆਉਣਾ ਸੋ ਉਸ ਚੀਜ਼ ਦੇ ਇਹਨੂੰ ਨੌਲੇਜ ਸੀ